All2news channel ਦੇ ਵਿੱਚ ਤੁਹਾਡਾ ਸਵਾਗਤ। ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹਲਕਾ dera baba nanak ਦੇ ਵਿੱਚ ਭਾਰਤ ਜੋੜੋ ਯਾਤਰਾ ਦੇ ਸਬੰਧ ਵਿੱਚ ਹੋਈ ਭਰਵੀਂ ਮੀਟਿੰਗ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Rahul ghandhi ਦੀ ਭਾਰਤ ਜੋੜੋ ਯਾਤਰਾ ਨੂੰ ਲੈ ਕੇ ਸਾਬਕਾ ਉਪ ਮੁੱਖ ਮੰਤਰੀ ਸ:ਸੁਖਜਿੰਦਰ ਸਿੰਘ ਰੰਧਾਵਾ ਦੇ ਗ੍ਰਹਿ ਪਿੰਡ ਤਾਰੋਵਾਲੀ ਵਿਖੇ ਭਾਰਤ ਜੋੜੋ ਯਾਤਰਾ ਦੇ ਅਬਜ਼ਰਵਰ Tina Chaudhri ਨੇ ਹਲਕਾ dera baba nanak ਦੇ ਆਗੂਆਂ ਨਾਲ ਮੀਟਿੰਗ ਕੀਤੀ। ਉਹਨਾਂ ਕਾਂਗਰਸੀ ਆਗੂਆਂ ਤੇ ਵਰਕਰਾਂ ਦੇ ਨਾਲ-ਨਾਲ ਆਮ ਲੋਕਾਂ ਨੂੰ ਵੀ ਇਸ ਯਾਤਰਾ ਨਾਲ ਜੋੜਨ ਦੀ ਰਣਨੀਤੀ ਉੱਤੇ ਜ਼ੋਰ ਦਿੱਤਾ ਤੇ ਨਾਲ ਹੀ ਉਹਨਾਂ ਨੇ ਆਪ ਸਰਕਾਰ ਤੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਪਹਿਲਾਂ ਉੜਤਾ ਪੰਜਾਬ ਪੰਜਾਬ ਨੂੰ ਕਿਹਾ ਜਾਂਦਾ ਸੀ, ਪਰ ਹੁਣ ਰੋਂਦਾ ਪੰਜਾਬ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਲੋਕ ਹੁਣ ਕਾਂਗਰਸ ਦੇ ਪ੍ਰਸ਼ਾਸਨ ਨੂੰ ਯਾਦ ਕਰਦੇ ਹੋਏ ਆਪ ਇਸ ਯਾਤਰਾ ਨੂੰ ਭਰਵਾਂ ਹੁੰਗਾਰਾ ਦੇ ਰਹੇ ਹਨ ਤੇ ਕਾਂਗਰਸ ਨਾਲ ਜੁੜਦੇ ਹੋਏ ਕਾਂਗਰਸ ਨੂੰ ਮਜ਼ਬੂਤ ਕਰਦੇ ਜਾ ਰਹੇ ਹਨ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਦੀ ਤਾਰੀਫ ਕਰਦੇ ਹੋਏ ਉਹਨਾਂ ਕਿਹਾ ਕਿ ਰੰਧਾਵਾ ਜੀ ਦੇ ਇਲਾਕੇ 'ਚੋਂ ਵੀ ਜਨਵਰੀ ਦੇ ਵਿੱਚ ਪੰਜਾਬ ਦੇ ਵਿੱਚ ਪਹੁੰਚਣ ਵਾਲੀ Rahul ghandhi ਜੀ ਦੀ ਭਾਰਤ ਜੋੜੋ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲੇਗਾ ਤੇ ਇਸ ਦਾ ਉਹਨਾਂ ਨੂੰ ਪੂਰਾ ਯਕੀਨ ਹੈ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਖੁਸ਼ਨਸੀਬ ਹਾਂ ਕਿ ਤੁਹਾਡੇ ਸਾਰਿਆਂ ਦੇ ਵਿੱਚ ਆ ਕੇ ਤੁਹਾਡੇ ਸਾਹਮਣੇ ਭਾਰਤ ਜੋੜੋ ਯਾਤਰਾ ਦੀ ਗੱਲ ਰੱਖ ਸਕਦੀ ਹਾਂ। ਸਭ ਤੋਂ ਪਹਿਲੇ ਮੈਂ ਸਾਰੇ ਜਿਹੜੇ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਸਿਰਫ ਇੱਕੋ ਕਾਲ ਕਰਨ ਤੇ ਉਹਨਾਂ ਨੇ ਇੰਨਾ ਸੋਹਣਾ ਇਕੱਠ ਇੱਥੇ ਕੀਤਾ। ਤੁਹਾਡੇ ਲਈ ਸਾਰਿਆਂ ਲਈ ਤਾੜੀਆਂ ਬਣਨੀਆਂ ਜ਼ਰੂਰੀ ਹੈ। ਅੱਜ ਮੈਂ ਇੱਥੇ ਆਈ ਹਾਂ, ਮੇਰਾ ਨਾਮ Tina Chaudhri ਹੈ ਜੀ। ਸਾਨੂੰ ਇੱਥੇ ਮੈਨੂੰ ਐਜ਼ ਅ ਕੋਆਰਡੀਨੇਟਰ ਆਬਜ਼ਰਵਰ ਬਣਾ ਕੇ ਭੇਜਿਆ ਸਾਡੇ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ, ਔਰ ਰੰਧਾਵਾ ਜੀ ਦੀ ਸਹਿਮਤੀ ਦੇ ਨਾਲ ਅਸੀਂ ਇੱਥੇ ਕੰਮ ਕਰਨ ਦੀ ਸ਼ੁਰੂਆਤ ਕੀਤੀ ਹੈ ਅੱਜ। ਔਰ ਜਿੰਨੇ ਇੱਥੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ dera baba nanak ਤੋਂ, ਅਸੀਂ ਉਹਨਾਂ ਨਾਲ ਮਿਲ ਕੇ ਭਾਰਤ ਜੋੜੋ ਯਾਤਰਾ ਨੂੰ ਸਕਸੈਸਫੁਲ ਬਣਾਉਣ ਵਾਸਤੇ ਅੱਜ ਰਣਨੀਤੀਆਂ ਤਿਆਰ ਕੀਤੀਆਂ ਗਈਆਂ। ਸੋ ਜਿੰਨੇ ਜੋ ਜੋ ਜ਼ਿੰਮੇਵਾਰੀਆਂ ਜਿਨ੍ਹਾਂ ਨੂੰ ਦਿੱਤੀਆਂ, ਬਹੁਤ ਬਖੂਬੀ ਨਿਭਾਉਣਗੇ, ਔਰ ਜਦੋਂ Rahul ghandhi ਸਾਡੇ ਪੰਜਾਬ ਦੇ ਵਿੱਚ ਐਂਟਰ ਕਰਨਗੇ, ਮੈਨੂੰ ਪੂਰੀ ਉਮੀਦ ਹੈ dera baba nanak ਤੋਂ ਜ਼ਿਆਦਾ ਤੋਂ ਜ਼ਿਆਦਾ ਲੋਕ, ਇੱਥੋਂ ਹਲਕੇ ਦੇ ਲੋਕ ਜੁੜ ਕੇ ਯਾਤਰਾ ਦੇ ਵਿੱਚ ਜੁਆਇਨ ਕਰਨਗੇ। ਬਹੁਤ ਵਧੀਆ ਜੀ, ਈਵਨ ਕਿ ਆਮ ਲੋਕ ਖੁਦ ਸਾਨੂੰ ਕਾਲ ਕਰਕੇ ਪੁੱਛ ਰਹੇ ਨੇ ਕਿ ਕਦੋਂ ਆ ਰਹੀ ਹੈ ਭਾਰਤ ਜੋੜੋ ਯਾਤਰਾ। ਇਹ ਵੋਲੰਟੀਅਰਲੀ ਬਹੁਤ ਲੋਕ ਜੁਆਇਨ ਹੋਣਾ ਚਾਹੁੰਦੇ ਨੇ। ਵਰਕਰ ਤੇ ਹੋ ਹੀ ਰਹੇ ਨੇ, ਬਟ ਆਮ ਲੋਕ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮਾਹੌਲ ਬਣ ਚੁੱਕੇ ਨੇ, ਹੁਣ ਸਾਰੇ ਹੀ ਕਾਂਗਰਸ ਪਾਰਟੀ ਨੂੰ ਯਾਦ ਕਰਨਾ ਸ਼ੁਰੂ ਕਰ ਚੁੱਕੇ ਨੇ। ਹੁਣ ਇਸ ਟਾਈਮ ਤੇ ਰਾਜਸਥਾਨ ਰਾਹੁਲ ਜੀ ਪਹੁੰਚੇ ਨੇ, ਔਰ ਉਸ ਤੋਂ ਬਾਅਦ Haryana ਐਂਟਰ ਕਰਨਗੇ ਔਰ ਪ੍ਰੋਬੇਬਲੀ ਜਨਵਰੀ ਦੇ ਪਹਿਲੇ ਹਫਤੇ 'ਚ ਹੀ, ਸਟਾਰਟਿੰਗ ਦੇ ਵਿੱਚ ਹੀ Rahul ghandhi ਜੀ ਪੰਜਾਬ ਸ਼ੰਭੂ ਬਾਰਡਰ ਤੋਂ ਐਂਟਰ ਕਰ ਜਾਣਗੇ। ਬਹੁਤ ਹੀ ਵੱਡੀ ਜਿੱਤ ਹੈਗੀ ਹੈ ਔਰ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਾਂਗਰਸ ਪਾਰਟੀ ਨੇ ਜੋ ਉਹਨਾਂ ਨੂੰ ਆਪਣੀਆਂ ਰਿਸਪੌਂਸਿਬਿਲਟੀਆਂ ਪੂਰੀਆਂ ਕਰਨ ਨੂੰ ਕਹੀਆਂ, ਉਹ ਬਖੂਬੀ ਨਿਭਾਉਣਗੇ। ਔਰ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਐਟਲੀਸਟ ਜੋ ਲੋਕ ਇੱਕ ਦੂਜੇ ਨਾਲ AB team ਬਣ ਕੇ ਜਿਹੜੇ ਕੰਮ ਕਰਨੇ ਨੇ, Himachal ਦੇ ਲੋਕਾਂ ਨੇ ਬਹੁਤ ਸੋਹਣਾ ਜਵਾਬ ਦੇ ਕੇ, ਜਿੱਤ ਹਾਸਲ ਬਹੁਮਤ ਦੇ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਔਰ ਆਉਣ ਵਾਲੇ ਸਮੇਂ 'ਚ ਮੇਰੇ ਖਿਆਲ 'ਚ ਹੁਣ ਉਹ ਬੋਕਰ ਪਾਰਟੀ ਹੋਏ ਜਾਂ ਬੀਜੇਪੀ ਹੋਏ, ਡਬਲ ਇੰਜਨ ਸਰਕਾਰ ਹੋਣ ਦੇ ਬਾਵਜੂਦ ਵੀ ਬੀਜੇਪੀ ਇੰਨੀ ਬੁਰੀ ਤਰ੍ਹਾਂ ਨਾਲ ਉੱਥੇ ਹਾਰੀ ਹੈ। ਸਾਰੇ ਹੀ ਸੀਨੀਅਰ ਆਗੂਆਂ ਨੇ ਉੱਥੇ ਜ਼ੋਰ ਲਗਾ ਦਿੱਤਾ, ਸਾਡੀ ਕਾਂਗਰਸ ਪਾਰਟੀ ਨੇ ਉੱਥੇ ਜਿੱਤ ਪ੍ਰਾਪਤ ਕੀਤੀ, ਸਾਨੂੰ ਬਹੁਤ ਖੁਸ਼ੀ ਹੈ। ਨੈਸ਼ਨਲਾਈਜ਼ ਪਾਰਟੀ ਬਣਾ ਕੇ ਤੇ ਨਾਲ ਨਾਲ ਆਪਣੀ ਜ਼ਮਾਨਤਾਂ ਵੀ ਤੇ ਜ਼ਬਤ ਕਰਾ ਲਈਆਂ। Himachal ਦੇ ਵਿੱਚ ਸਿਰਫ ਕਿੰਨੀਆਂ ਵੋਟਾਂ ਮਿਲੀਆਂ? 200, 250, 300, 18 ਸੀਟਾਂ 'ਚ ਤੇ ਇਹਨਾਂ ਨੂੰ 250 ਵੋਟ ਮਿਲੀ ਹੈ ਔਰ ਇਹ ਤੇ ਹੁਣ ਦੁਬਾਰਾ ਉੱਥੇ ਇਲੈਕਸ਼ਨ ਵੀ ਨਹੀਂ ਲੜ ਸਕਦੇ। ਸੋ ਵੋਟ ਰੇਸ਼ੋ ਵੀ ਤੇ ਦੇਖਣੀ ਬਣਦੀ ਹੈ। ਤੇ ਨੈਸ਼ਨਲਾਈਜ਼ ਪਾਰਟੀ ਬਣ ਕੇ ਕੀ ਕਰ ਲੈਣਗੇ? ਇੱਕ ਪਾਸੋਂ ਤੇ ਸੂਬਾ ਹੀ ਗਵਾ ਲਿਆ ਇਹਨਾਂ ਨੇ। ਸੋ ਉੱਥੇ ਜੋ ਗੁਜਰਾਤ 'ਚ ਜੋ ਕੀਤਾ, ਉਹਦੇ ਬਦਲੇ ਇਹਨਾਂ ਨੇ Delhi ਹੜਪ ਲਿਆ। ਸੋ ਨੈਸ਼ਨਲਾਈਜ਼ ਪਾਰਟੀ ਬਣ ਜਾਣ ਜਾਂ ਜਿੱਦਾਂ ਦੇ ਮਰਜ਼ੀ ਟੈਗ ਲਵਾ ਲੈਣ, ਹੈ ਤੇ ਬੀ ਟੀਮ ਹੀ ਆਰਐਸਐਸ ਦੀ, ਸਾਫ਼ ਸਮਝ ਆ ਰਹੀ ਹੈ। ਸੋ ਇਹ ਕਾਂਗਰਸ ਦੀ ਰਣਨੀਤੀ, ਇਹਦੇ ਨਾਲ ਕਦੀ ਆਪਣੇ ਆਪ ਨੂੰ ਕੰਪੇਅਰ ਨਹੀਂ ਕਰ ਸਕਦੇ। ਪੰਜਾਬ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਨੇ ਜੋ ਬਲੀਦਾਨ ਦਿੱਤੇ ਨੇ, ਉਹ ਕੋਈ ਪਾਰਟੀ ਨਹੀਂ ਦੇ ਸਕਦੀ। ਆਪਣੇ ਘਰ ਦੇ ਮੈਂਬਰ ਗਵਾਏ ਨੇ, ਇਹ ਪਾਰਟੀ ਉਹਨਾਂ ਪਾਰਟੀਆਂ ਦੇ ਵਿੱਚੋਂ ਆਉਂਦੀ ਹੈ। ਸੋ ਪੰਜਾਬ ਦੇ ਲਈ ਕਾਂਗਰਸ ਪਾਰਟੀ ਨੇ ਬਹੁਤ ਕੁਝ ਕੀਤਾ। ਸਪੈਸ਼ਲ ਸੂਬਾ ਹੀ ਪੰਜਾਬੀਆਂ ਲਈ ਬਣਾਇਆ ਗਿਆ ਸਾਡੀ ਕਾਂਗਰਸ ਪਾਰਟੀ ਨੇ। ਸੋ ਇਹ ਸਾਡੇ ਕਿਤੇ ਖੜੇ ਨਹੀਂ ਹੈ ਲਾਗੇ, ਜੋ ਮਰਜ਼ੀ ਕਰ ਲੈਣ ਔਰ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਜਵਾਬ 2024 'ਚ ਸਾਡੀ ਪਾਰਟੀ ਦੇਗੀ ਇਹਨਾਂ ਨੂੰ। ਪੰਜਾਬ ਦੇ ਹਾਲਾਤ ਬਹੁਤ ਬੱਤਰ ਹੋ ਚੁੱਕੇ ਨੇ। ਰੀਸੈਂਟਲੀ ਹੁਣ ਦੁਬਾਰਾ ਤੋਂ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਅਟੈਕ ਦੇਖਣ ਨੂੰ ਮਿਲਿਆ। ਇੱਕ ਜਿਹੜੇ ਸਮਾਜ ਨੂੰ ਸੰਭਾਲਣ ਵਾਲੇ ਜਿਹੜੇ ਪ੍ਰਸ਼ਾਸਨ ਆ, ਉਹੀ ਸੇਫ ਨਹੀਂ ਹੈ ਸਾਡੇ ਪੰਜਾਬ 'ਚ, ਤੇ ਆਮ ਲੋਕਾਂ ਦਾ ਕੀ ਬਣੇਗਾ? ਆਮ ਲੋਕੀ ਕਿੱਥੇ ਖੜੇ ਰਹਿਣਗੇ? ਆਮ ਲੋਕਾਂ ਨੂੰ ਤੇ ਕਿਤੇ ਵੀ ਗੋਲੀ ਮਾਰੀ ਜਾ ਸਕਦੀ ਹੈ। ਸੋ ਹਾਲਾਤ ਹੁਣ ਕੀ ਬਣ ਗਏ ਨੇ? ਪਹਿਲੇ ਉੜਤਾ ਪੰਜਾਬ ਸੀਗਾ, ਹੁਣ ਰੋਂਦਾ ਪੰਜਾਬ ਬਣ ਚੁੱਕਿਆ। ਸੋ ਇਹਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ, ਸੈਂਟਰ ਸਰਕਾਰ ਨੂੰ ਦੇਖਣਾ ਚਾਹੀਦਾ ਜੋ ਹਾਲਾਤ ਸਾਡੇ ਬਣ ਰਹੇ ਨੇ। ਆਮ ਲੋਕਾਂ ਤੇ ਧੱਕੇਸ਼ਾਹੀਆਂ ਹੋ ਰਹੇ ਨੇ, ਸਨੈਚਿੰਗਸ ਹੋ ਰਹੀਆਂ ਨੇ, ਚੋਰੀਆਂ, ਡਕੈਤੀਆਂ ਔਰ ਮਰਡਰਸ ਇੰਨੇ ਹੋ ਚੁੱਕੇ ਨੇ। ਕਈ ਇੰਨੇ 5 ਸਾਲਾਂ ਦੇ ਵਿੱਚ ਨਹੀਂ ਇੰਨੇ ਕਦੀ ਕਿਸੇ ਸਰਕਾਰਾਂ ਦੇ ਵਿੱਚ ਮਰਡਰ ਹੋਏ ਜਿਹੜੇ ਹੁਣ 8 ਮਹੀਨਿਆਂ ਦੇ ਵਿੱਚ ਹੋ ਚੁੱਕੇ ਨੇ। ਸੋ ਬੱਤਰ ਹਾਲਾਤ ਨੇ, ਬਹੁਤ ਬੁਰੇ ਨੇ। ਸੋ ਉਮੀਦ ਕਰਦੀ ਹਾਂ ਇਹਦੇ ਤੇ ਸੈਂਟਰ ਸਰਕਾਰ ਜ਼ਰੂਰ ਕੋਈ ਨਾ ਕੋਈ ਡਿਸੀਜਨ ਲਏਗੀ। ਔਰ ਹੁਣ ਗੈਂਗਸਟਰਵਾਦ ਤੇ ਇਹਨਾਂ ਨੇ ਖੁਦ ਬਣਾਇਆ ਹੈਗਾ। ਇਹਨਾਂ ਨੇ ਕੀ ਅੱਜ ਤੱਕ ਪੰਜਾਬ ਦੇ ਵਿੱਚ ਇੰਨੀ ਕੋਈ ਖਾਲਿਸਤਾਨੀ ਐਕਟੀਵਿਟੀਜ਼ ਦੇਖੀਆਂ ਸੀ ਅਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਖਾਲਿਸਤਾਨੀ ਐਕਟੀਵਿਟੀਜ਼ ਇੰਨੀਆਂ ਇਨਵੋਲਵ ਹੋ ਗਈਆਂ? ਹੁਣ ਤੱਕ ਦੱਸੋ ਕਿ ਹੁਣ ਤੱਕ ਇਹਨਾਂ ਨੇ ਜੋ ਵੀ ਇੱਥੇ ਹੋ ਰਹੀਆਂ ਇੰਨੀਆਂ ਐਕਟੀਵਿਟੀਜ਼, ਪੰਜਾਬ ਦੀ ਆਮ ਆਦਮੀ ਪਾਰਟੀ ਨੇ ਕਿਹੜੇ ਬਿਆਨ ਦਿੱਤੇ ਨੇ ਉਹਨਾਂ ਤੇ? ਕੋਈ ਦਿੱਤੇ ਨੇ? ਹਥਿਆਰਾਂ ਨੂੰ ਚੁੱਕਣ ਦੀ ਗੱਲ ਕੀਤੀ ਜਾ ਰਹੀ ਹੈ। ਕੌਣ ਚਾਹੁੰਦਾ ਹੈ ਕਿ ਹਥਿਆਰ ਚੁੱਕ ਕੇ ਤੇ ਸਾਡੇ ਸਮਾਜ ਨੂੰ ਜਾਂ ਸਾਡੇ ਧਰਮ ਨੂੰ ਸੇਵ ਕੀਤਾ ਜਾ ਸਕੇ? ਪਿਆਰ ਨਾਲ ਵੀ ਕੀਤਾ ਜਾ ਸਕਦਾ, ਪੜ੍ਹਾਈਆਂ ਨਾਲ ਕੀਤਾ ਜਾ ਸਕਦਾ, ਤਰੱਕੀਆਂ ਨਾਲ ਕੀਤਾ ਜਾ ਸਕਦਾ। ਇਹ ਚੀਜ਼ਾਂ ਨਾਲ ਤੇ ਕੁਝ ਬਣਦਾ ਨਹੀਂ। ਔਰ ਜੇ ਐਸਰੀ ਗੱਲ ਸੀਗੀ, ਗੈਂਗਸਟਰ ਜੇ ਉਦੋਂ ਸੀਗੇ, ਪਰ ਐਦਾਂ ਦੇ ਗੈਂਗਸਟਰ ਇੰਨਾ ਵੀ ਕੋਈ ਕਿਸੇ ਨੂੰ ਖੁੱਲ੍ਹੀਆਂ ਛੂਟ ਨਹੀਂ ਸੀ ਮਿਲੀ ਕਿ ਘਰ ਦੇ ਵਿੱਚ ਬੰਦਾ ਬੈਠਾ ਹੋਏ ਜਾਂ ਬਾਹਰ ਕੋਈ ਪ੍ਰੋਟੈਸਟ ਤੇ ਬੈਠਾ ਹੋਏ, ਸਿਕਿਉਰਿਟੀ ਗਾਰਡ 10-10 12-12 ਹੋਣ ਤਾਂ ਵੀ ਉੱਥੇ ਕਤਲ ਹੋ ਜਾਣ। ਹੁਣ ਰੀਸੈਂਟਲੀ ਇੱਕ ਵਪਾਰੀ ਦਾ, ਕੱਪੜਿਆਂ ਦੇ ਵਪਾਰੀ ਦਾ ਜਿਹੜਾ ਕਤਲ ਹੋ ਗਿਆ ਉੱਥੇ। ਉੱਥੇ ਗੈਂਗਸਟਰ ਕਦੀ ਏਦਾਂ ਦੇਖਿਆ ਕਿ ਗਨਮੈਨ ਵੀ ਵਿੱਚ ਇਨਕਲੂਡਿੰਗ ਮਰ ਗਏ ਹੋਣ? ਤਾਂ ਇਹ ਹਾਲਾਤ ਇਹਨਾਂ ਦੇ ਜ਼ਿਆਦਾ ਬਣਾਏ ਨੇ, ਸਾਡੀਆਂ ਸਰਕਾਰਾਂ ਦੇ ਕੋਈ ਜ਼ਿਆਦਾ ਨਹੀਂ ਹਾਲਾਤ ਬਣਾਏ। ਸਾਡਾ ਪਾਰਟੀ ਦਾ ਪੂਰਾ ਯੋਗਦਾਨ ਰਹੇਗਾ ਔਰ ਪੂਰੀ ਉਮੀਦ ਹੈ ਸਾਨੂੰ ਕਿ ਜਿਸ ਤਰ੍ਹਾਂ ਦੇ ਨਾਲ ਦੇਸ਼ ਦੇ ਹਾਲਾਤ ਬਣੇ ਨੇ, ਮਹਿੰਗਾਈ ਵਧੀ ਹੈ, ਮਹਿੰਗਾਈ ਦੇ ਉੱਤੇ ਕੋਈ ਕੰਮ ਨਹੀਂ ਕਰ ਰਿਹਾ, ਦੇਸ਼ ਦੀ ਜੀਡੀਪੀ ਗਰੋਥ ਜਿਹੜੀ ਹੈ ਟੋਟਲੀ ਡਾਊਨ ਜਾ ਚੁੱਕੀ ਹੈ, ਜਿਹੜਾ ਡਾਲਰ ਔਰ ਰੁਪਿਆ, ਜਿਹੜਾ ਸਾਡੇ ਦੇਸ਼ ਦਾ ਰੁਪਿਆ ਦਾ ਜਿਹੜਾ ਲੈਵਲ ਉਹ ਕਿੱਥੇ ਜਾ ਚੁੱਕਿਆ, ਔਰ ਘੁਮਾ ਫਿਰਾ ਕੇ ਗੱਲਾਂ ਕਰਕੇ ਸਾਡੇ ਦੇਸ਼ ਨੂੰ ਇੱਕ ਕਿਸ ਲੈਵਲ ਤੇ ਇੱਕ ਪਾਕਿਸਤਾਨ ਦੀ ਜਿਹੜੀ ਜੀਡੀਪੀ ਦਾ ਉਸ ਤੋਂ ਵੀ ਜ਼ਿਆਦਾ ਅਸੀਂ ਨੀਚੇ ਜਾ ਚੁੱਕੇ ਹਾਂ। ਹਾਲਾਤ ਬੱਤਰ ਬਣ ਰਹੇ ਨੇ, ਰਿਸੈਸ਼ਨ ਦਾ ਟਾਈਮ ਆਉਣ ਵਾਲਾ, ਲੋਕ ਸਮਝ ਚੁੱਕੇ ਨੇ, ਯੂਥ ਪਰੇਸ਼ਾਨ ਹੈ। ਅੱਜ ਦੀ ਕਿਸੇ ਦੀ ਵੀ ਕੋਈ ਕਮਿਟਮੈਂਟਾਂ ਫੁੱਲਫਿਲ ਨਹੀਂ ਹੋਈਆਂ ਔਰ ਮੈਨੂੰ ਪੂਰੀ ਉਮੀਦ ਹੈ ਸਾਡੀ ਕਾਂਗਰਸ ਪਾਰਟੀ ਨੂੰ ਲੋਕ ਯਾਦ ਕਰ ਰਹੇ ਨੇ ਔਰ ਭਾਰਤ ਜੋੜੋ ਯਾਤਰਾ ਜਿਹੜੀ ਚੱਲ ਰਹੀ ਹੈ ਭਾਰਤ ਨੂੰ ਜੋੜਨ ਵਾਸਤੇ।